ਜਿਹੜੇ ਲੋਕੀ ਗੱਡੀ ਤੇ ਨਕਲੀ ਨੰਬਰ ਪਲੇਟ ਲਗਾ ਕੇ ਘੁੰਮ ਰਹੇ ਨੇ, ਉਹਨਾਂ ਨੂੰ ਇਹ ਵੀਡੀਓ ਦੇਖ ਕੇ ਹੁਣ ਸਾਵਧਾਨ ਹੋ ਜਾਣਾ ਚਾਹੀਦਾ ਹੈ। ਇਹਨੂੰ ਸਤਰਕ ਹੋਣ ਦੀ ਹੁਣ ਬੇਹੱਦ ਲੋੜ ਹੈ। ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਕਿ ਨਕਲੀ ਨੰਬਰ ਪਲੇਟ ਲਗਾ ਕੇ ਪੂਰੇ ਸ਼ਹਿਰ ਦੇ ਵਿੱਚ ਘੁੰਮ ਰਿਹਾ ਸੀ ਅਤੇ ਚੌਧਰ ਬਣ ਰਿਹਾ ਸੀਗਾ। ਅੱਗੋਂ ਜਦੋਂ ਪੁਲਿਸ ਟੱਕਰਦੀ ਹੈ ਤੇ ਪੁਲਿਸ ਦੇ ਵੱਲੋਂ ਵੀ ਚਲਾਨ ਕਰ ਦਿੱਤਾ ਜਾਂਦਾ ਹੈ। ਤੇ ਹੈਰਾਨ ਕਰਨ ਵਾਲੀ ਗੱਲ ਉਦੋਂ ਸਾਹਮਣੇ ਆਈ, ਇਸ ਗੱਲ ਦਾ ਖੁਲਾਸਾ ਹੋਇਆ ਜਦੋਂ ਗੱਡੀ ਦੇ ਅਸਲ ਮਾਲਕ ਬਾਰੇ ਪਤਾ ਲੱਗਦਾ ਹੈ ਤਾਂ ਪੁਲਿਸ ਨੂੰ ਮਜਬੂਰਨ ਪਰਚਾ ਵੀ ਕਰਨਾ ਪੈਂਦਾ ਹੈ। ਗੱਲ ਹੋ ਸਕਦਾ ਸੀ ਕਿ ਚਲਾਨ ਤੱਕ ਹੀ ਨਿਪਟ ਜਾਵੇ, ਪਰ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਗੱਡੀ ਦੇ ਮਾਲਕ ਦਾ ਪਤਾ ਚੱਲਦਾ ਹੈ ਤਾਂ ਪੁਲਿਸ ਨੂੰ ਪਰਚਾ ਕਰਨਾ ਪੈ ਜਾਂਦਾ ਹੈ। ਤੇ ਪੂਰੀ ਵੀਡੀਓ ਤੁਸੀਂ ਖੁਦ ਹੀ ਦੇਖ ਲਵੋ ਕਿ ਆਖਿਰ ਕੀ ਹੋਇਆ ਸੀ, ਕਿਹਦੀ ਗੱਡੀ ਹੈ ਤੇ ਗੱਡੀ ਦਾ ਮਾਲਕ ਕੌਣ ਹੈ ਕਿ ਪੁਲਿਸ ਨੂੰ ਪਰਚਾ ਤੱਕ ਕਰਨਾ ਪੈ ਗਿਆ। ਲੁਧਿਆਣਾ ਤੋਂ ਅਭਿਸ਼ੇਕ ਚੁਲੋਟਾ ਦੀ ਰਿਪੋਰਟ, SMZ news.
ਜੀ, ਇੱਕ ਚਲਾਨ ਕੀਤਾ ਸੀ ਤੁਸੀਂ 10 ਤਰੀਕ ਨੂੰ, ਉਹਦਾ ਪਤਾ ਲੱਗਿਆ ਕਿ ਇੱਕ ਜਿਹੜੀ ਗੱਡੀ ਤੁਸੀਂ ਰੋਕੀ ਸੀ ਉਹ ਕੋਈ ਜਾਲੀ ਨੰਬਰ ਲੱਗਾ ਸੀ, ਇਸ ਦਾ ਮਾਮਲਾ ਸਾਹਮਣੇ ਆਇਆ।
ਠੀਕ ਆ ਜੀ, ਇਹ 10 ਤਰੀਕ ਨੂੰ ਤਕਰੀਬਨ 5 ਕੁ ਵਜੇ ਦੀ ਗੱਲ ਆ, ਨੀਅਰ ਅਬਾਊਟ 5 ਵਜੇ ਜਾਂ 4:45 ਵਜੇ ਮੈਂ ਇੱਕ ਚਲਾਨ ਕੀਤਾ ਜਿਹੜਾ ਕਿ ਛੋਟਾ ਹਾਥੀ ਸੀ।
ਜੀ।
ਤੇ 6 ਕੁ ਵਜੇ ਮੇਰੇ ਕੋਲ ਆਪਣੇ ਥਾਣੇਦਾਰ ਸਾਹਿਬ ਦਾ ਇੱਕ ਦਾ ਮੈਸੇਜ ਆ ਵੀ ਤੁਸੀਂ ਇਹ ਚਲਾਨ ਕੀਤਾ, ਤੇ ਬੰਦਾ ਮੇਰੇ ਕੋਲ ਆ ਕੇ ਖੜਾ ਵੀ ਇਹ ਗੱਡੀ ਸਮਰਾਲੇ ਖੜੀ ਹੈ। ਉਹਨਾਂ ਨੇ ਸਮਰਾਲੇ ਪੁਲਿਸ ਨਾਲ ਲਿੰਕ ਕੀਤਾ ਵੀ ਦੋਸਤ ਗੱਡੀ ਆ, ਵੀ ਸਾਨੂੰ ਮੈਸੇਜ ਆਇਆ ਵੀ ਤੁਸੀਂ ਸਾਡਾ ਚਲਾਨ ਕੀਤਾ ਤੇ ਭੁਗਤ ਵੀ ਦਿੱਤਾ ਤੇ ਇਹਦਾ ਕੀ ਮਾਜਰਾ ਹੈ?
ਜੀ। ਹਾਂ।
ਮੈਂ ਫਿਰ ਉਹਨਾਂ ਬੰਦਿਆਂ ਤੱਕ ਪਹੁੰਚ ਕੀਤੀ ਤੇ ਉਹਨਾਂ ਨੇ ਮੈਨੂੰ ਆਪਣੀ ਗੱਡੀ ਦੀਆਂ ਫੋਟੋਆਂ ਵੀ ਭੇਜੀਆਂ ਵੀ ਸਾਡੀ ਦੋਸਤ ਗੱਡੀ ਹੈ ਤੇ ਸਮਰਾਲੇ ਦਾ ਸਾਡਾ ਐਡਰੈਸ ਹੈ। ਫਿਰ ਮੈਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਡਿਵੀਜ਼ਨ ਨੰਬਰ 7 ਦੇ SHO ਨੂੰ ਇਹਦੇ ਬਾਰੇ ਇਨਫੋਰਮ ਕਰਤਾ ਤੇ ਅਗਲੀ ਕਾਰਵਾਈ ਉਹਨਾਂ ਨੇ ਧਿਆਨ ਚ ਸੀ।
ਜੀ। ਮਤਲਬ ਜਿਹੜੀ ਗੱਡੀ ਤੁਸੀਂ ਰੋਕੀ, ਉਹ ਗੱਡੀ ਦਾ ਤੁਸੀਂ ਚਲਾਨ ਕੀਤਾ ਤੇ ਮੈਸੇਜ ਸਮਰਾਲੇ ਬੰਦੇ ਬੈਠੇ ਨੂੰ ਚਲਾ ਗਿਆ।
ਬਿਲਕੁਲ ਜੀ, ਇਹ ਜਿਹੜਾ ਆਪਾਂ ਨੂੰ ਗੱਡੀ ਦਾ ਓਨਰ ਹੁੰਦਾ ਤਕਰੀਬਨ ਉਹਦੇ ਉੱਤੇ ਮੋਬਾਈਲ ਹੁੰਦਾ ਤੇ ਅਸੀਂ ਸਾਡੇ ਧਿਆਨ 'ਚ ਨਹੀਂ ਸੀ ਕਿ ਕੋਈ ਇਦਾਂ ਦੀ ਗੱਲ ਆ।
ਜੀ।
ਉਹਨਾਂ ਨੂੰ ਮੈਸੇਜ ਆਉਣ ਕਰਕੇ ਉਹਨਾਂ ਨੇ ਗਾਂਹ ਪੁਲਿਸ ਨਾਲ ਲਿੰਕ ਕਰ ਲਿਆ ਸਮਰਾਲੇ ਵਾਲੀ ਨਾਲ ਤੇ ਉਹਨਾਂ ਨੇ ਗਾਂਹ ਮੇਰੇ ਤੱਕ ਪਹੁੰਚ ਕੀਤੀ।
ਜੀ। ਮਤਲਬ ਟਰਾਂਸਪੋਰਟਰ ਹੈ ਜਿਹੜਾ ਸਮਰਾਲੇ ਵਾਲਾ, ਤੇ ਉਹਨਾਂ ਦਾ ਕਹਿਣਾ ਕਿ ਬੰਦਾ ਕੋਈ ਜਾਲੀ ਨੰਬਰ ਲਾ ਕੇ ਮੇਰੀ ਗੱਡੀ ਦਾ ਘੁੰਮ ਰਿਹਾ ਵਾ ਸ਼ਹਿਰ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਇਸ ਤਰ੍ਹਾਂ ਹੀ ਸੀ।
ਜੀ, ਤੇ ਉਹ ਬੰਦੇ ਦਾ ਕਿਹੜਾ ਚਲਾਨ ਕਿਹੜਾ ਕੀਤਾ ਸੀ ਤੁਸੀਂ?
ਮੈਂ ਤਾਂ ਸਰ ਮੌਕੇ ਦਾ ਚਲਾਨ ਉਹਦਾ 500 ਰੁਪਏ ਦਾ 41 ਨੰਬਰ ਦਾ ਚਲਾਨ ਕੀਤਾ ਸੀ, ਜਿਹੜਾ ਕਿ ਉਹ ਮੈਸੇਜ ਆਉਣ ਕਰਕੇ ਉਹਨਾਂ ਨੇ ਫਿਰ ਪੁਲਿਸ ਨਾਲ ਰਾਬਤਾ ਬਣਾਇਆ ਤੇ ਮੇਰੇ ਤੱਕ ਪਹੁੰਚੇ ਤੇ ਮੈਂ ਫਿਰ ਉਹਨਾਂ ਨੂੰ ਡਿਵੀਜ਼ਨ ਨੰਬਰ 7 SHO ਦੇ ਨਾਲ ਤਾਲਮੇਲ ਕਰਾਤਾ ਜੀ।
ਅੱਛਾ ਜੀ। ਅੱਛਾ ਜੀ, ਕਹਿੰਦੇ ਕਿ ਇਸ ਮਾਮਲੇ 'ਚ ਪਰਚਾ ਦਰਜ ਕਰਤਾ ਪੁਲਿਸ ਨੇ ਉਹ ਬੰਦਿਆਂ ਦੇ ਖਿਲਾਫ ਜਿਹੜੇ ਨੰਬਰ ਜਾਲੀ ਲਾ ਕੇ ਘੁੰਮ ਰਹੇ ਸੀਗੇ।
ਸਰ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਉਹ ਤੁਸੀਂ ਬਾਕੀ ਜਿਹੜਾ ਕਲੀਅਰ ਆ ਆਪਣੇ ਡਿਵੀਜ਼ਨ ਨੰਬਰ 7 ਨਾਲ SHO Bhupinder ਜੀ ਲੱਗੇ, ਉਹਨਾਂ ਨਾਲ ਗੱਲਬਾਤ ਕਰ ਲਓ।
ਜੀ। ਤੇ ਕਦੋਂ ਕੁ ਦੀ ਇਹ ਗੱਲ ਹੈ?
ਸਰ, ਇਹ 10 ਤਰੀਕ ਦੀ ਤਕਰੀਬਨ 5 ਵਜੇ ਦੀ ਗੱਲ ਹੈ ਜੀ।
ਅੱਛਾ ਜੀ।
ਹਾਂਜੀ, ਫਿਰ ਤਾਂ ਮੈਂ ਉਦੋਂ 2 ਘੰਟੇ ਉਹਨਾਂ ਨਾਲ ਤੁਰਿਆ ਫਿਰਦਾ ਰਿਹਾ ਜਿਹੜੇ ਮੁੰਡੇ ਸੀਗੇ, ਤੇ ਜਾਂ ਕੋਈ ਹੱਲ ਹੋ ਜਾਏ ਜਾਂ ਕੋਈ ਆਪਾਂ ਨੂੰ ਲੱਭ ਜੇ ਬੰਦਾ, ਫਿਰ ਨਹੀਂ ਮਿਲਣ ਤੋਂ ਬਾਅਦ ਮੈਂ SHO ਨੂੰ।
ਜੀ। ਉਹ ਜਿਹੜੇ ਬੰਦੇ ਸਮਰਾਲੇ ਸੀਗੇ ਜਿਨ੍ਹਾਂ ਦਾ ਅਸਲ ਗੱਡੀ ਸੀਗੀ ਖੜੀ ਸੀ, ਉਹ ਤੁਹਾਡੇ ਕੋਲ ਪਹੁੰਚੇ ਸੀ, ਆਏ ਸੀ?
ਉਹਨਾਂ ਦਾ ਗਾਂਹ ਰਿਸ਼ਤੇਦਾਰ ਸੀ ਜਿਹੜਾ ਮੇਰੇ ਕੋਲ ਇੱਥੇ ਆਇਆ ਸੀ।
ਅੱਛਾ ਜੀ।
ਜਿਹੜਾ ਗੱਡੀ ਦਾ ਓਨਰ ਸੀ ਉਹਨੇ ਸਮਰਾਲੇ ਤੋਂ ਮੇਰੇ ਨਾਲ ਫੋਨ ਤੇ ਗੱਲਬਾਤ ਕੀਤੀ ਵੀ ਸਾਡੇ ਨਾਲ ਆਹ ਠੱਗੀ ਹੋ ਰਹੀ ਹੈ।
ਅੱਛਾ, ਠੀਕ ਹੈ ਜੀ।
ਠੀਕ, ਓਕੇ।